ਇਹ ਜਿਹੜਾ ਹਿਮਾਚਲ ਵਾਲਾ ਮਸਲਾ ਜੀ, ਇਹ ਪ੍ਰੋਪਰਲੀ ਸਿਆਸਤ ਦਾ ਮਸਲਾ ਲੀਡਰਾਂ ਨੇ ਪਾਇਆ, ਜਿਹਦੇ 'ਚ ਕੰਗਣਾ ਰਣੌਤ ਨੂੰ ਬਿਲਕੁਲ ਮੂਹਰੇ ਕੀਤਾ ਗਿਆ। ਸੋ ਹੁਣ ਕਿਸਾਨ ਜਥੇਬੰਦੀਆਂ ਨੂੰ, ਸਾਰੇ ਜਥੇਬੰਦੀਆਂ ਨੂੰ ਏਕਾ ਕਰਕੇ ਡੀਸੀ ਨੂੰ ਮੰਗ ਪੱਤਰ ਦੇਣੇ ਚਾਹੀਦੇ ਆ ਕਿ ਸਾਨੂੰ ਹਿਮਾਚਲ ਨਹੀਂ ਵੜਨ ਦਿੱਤਾ ਜਾਂਦਾ। ਹਿਮਾਚਲ ਦੇ ਵਿੱਚ ਸਿੱਖਾਂ ਦੇ ਗੁਰਦੁਆਰੇ ਆ ਜੀ, ਮਨੀਕਰਨ ਸਾਹਿਬ ਤੇ ਹੋਰ ਵੀ ਗੁਰਦੁਆਰੇ ਹੈਗੇ ਨੇ, ਸੋ ਉੱਥੋਂ ਨਹੀਂ ਨਾ ਰੋਕਿਆ ਜਾ ਸਕਦਾ। ਹਿਮਾਚਲੀ ਅੱਧਾ ਹਿਮਾਚਲ ਪੰਜਾਬ 'ਚ ਬੈਠਾ, ਸਟੂਡੈਂਟ ਬੈਠੇ ਨੇ, ਕਿੰਨੇ ਟੀਚਰ ਆ ਪੰਜਾਬ 'ਚ, ਕਿੰਨੇ ਵੱਡੀਆਂ ਛੋਟੀਆਂ ਕੰਪਨੀਆਂ 'ਚ ਕੰਮ ਕਰਦੇ ਆ। ਹਿਮਾਚਲੀ ਬੰਦਾ ਤਾਂ ਥਾਂ ਘਰ ਲੈ ਸਕਦਾ, ਪਰ ਆਪਾਂ ਹਿਮਾਚਲ ਨਹੀਂ ਲੈ ਸਕਦੇ। ਸੋ ਇਹ ਗੱਲਾਂ ਚੱਕ ਕੇ ਜੀ ਸ਼ਾਂਤਮਈ ਢੰਗ ਨਾਲ ਡੀਸੀ ਨੂੰ ਮੰਗ ਪੱਤਰ ਦਿਓ ਕਿ ਸਾਡੇ ਪੰਜਾਬ 'ਚ ਅਸੀਂ ਕਿਸੇ ਬਾਹਰਲੀ ਸਟੇਟ ਦੇ ਨੂੰ ਜਗ੍ਹਾ ਨਹੀਂ ਖਰੀਦਣ ਦੇਣੀ, ਬਿਲਕੁਲ ਨਹੀਂ ਖਰੀਦਣ ਦੇਣੀ। ਔਰ ਜੇ ਹਿਮਾਚਲੀ ਸਾਡੇ ਨਾਲ ਧੱਕਾ ਕਰਦੇ ਆ, ਅਸੀਂ ਹਿਮਾਚਲ ਦਾ ਬਾਈਕਾਟ ਕਰਕੇ ਹਿਮਾਚਲ ਵਾਲਿਆਂ ਨੂੰ ਪੰਜਾਬ ਦੇ ਵਿੱਚ ਵੜਨਾ ਬੰਦ ਕਰਾਂਗੇ। ਔਰ ਆਪਣਾ ਹੱਕ ਵੀ ਆ, ਸ਼ਾਂਤਮਈ ਢੰਗ ਨਾਲ ਆਪਾਂ ਪ੍ਰਦਰਸ਼ਨ ਕਰ ਰਹੇ ਹਾਂ ਔਰ ਹੱਕ ਵੀ ਆ। ਆਪਾਂ ਨੂੰ ਚਾਹੀਦਾ ਕਿ ਆਪਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਆਪਦੇ ਆਪਦੇ ਜ਼ਿਲ੍ਹੇ ਦੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਈਏ, ਜਿਹਦੇ 'ਚ ਅਸੀਂ ਇੱਕ ਤਾਂ ਆਪਦੀ ਜਿਹੜੀ ਪੰਜਾਬ ਦੀ ਜ਼ਮੀਨ ਆ, ਬਾਹਰਲੀਆਂ ਸਟੇਟਾਂ ਨੂੰ ਅਲਾਓ ਨਹੀਂ ਕਰਨੀ, ਵੀ ਅਸੀਂ ਨਹੀਂ ਬਾਹਰਲੀ ਸਟੇਟ ਨੂੰ ਆਉਣ ਦੇਣਾ। ਦੂਜਾ, ਅਸੀਂ ਜੇ ਹਿਮਾਚਲੀ ਐਂ ਕਰਦੇ, ਅਸੀਂ ਵੜਨ ਨਹੀਂ ਦੇਣੇ ਪੰਜਾਬ 'ਚ ਫਿਰ।